ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋਵੋਗੇ? ਤੇ ਅਸੀਂ ਪਹੁੰਚੇ ਹੋਏ ਸੀਗੇ ਸ੍ਰੀ ਫਤਹਿਗੜ੍ਹ ਸਾਹਿਬ ਤੇ ਅਸੀਂ ਤੁਰੇ ਸੀ ਕੱਲ੍ਹ ਤੇਈ ਤਰੀਕ ਨੂੰ, ਕੱਲ੍ਹ ਸ਼ਾਮ ਨੂੰ ਪਹੁੰਚ ਗਏ ਸਵੇਰੇ ਸਾਢੇ ਕੁ ਤਿੰਨ ਵਜੇ ਸ਼ਾਮ ਨੂੰ, ਤੇ ਸਵੇਰੇ ਅਸੀਂ ਸਾਢੇ ਨੌ ਵਜੇ ਤੁਰੇ ਸੀ ਪਿੰਡੋਂ। ਤੇ ਇੱਥੇ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਲੰਗਰ ਚੱਲ ਪੈਣਾ। ਅੱਜ ਤੁਸੀਂ ਜਗ੍ਹਾ ਦੇਖ ਸਕਦੇ ਹੋ, ਆਹ ਅੱਜ ਸਾਫ਼ ਕੀਤੇ, ਤੁਹਾਨੂੰ ਦਿਖਾਵਾਂਗੇ ਕਿ ਹਲੇ ਵੀ ਸੇਵਾਦਾਰ ਲੱਗੇ ਪਏ ਨੇ ਰਾਜੀਏ ਦੇ। ਸੋ ਅੱਗੇ ਤੁਹਾਨੂੰ ਵੀਡੀਓ ਦਿਖਾਉਂਦੇ ਆ ਤੇ ਨਾਲ ਜਿਹੜੀ ਅੱਜ ਆਪਣੇ ਨਾਲ ਸੰਗਤ ਆਈ ਉਹ ਵੀ ਦਿਖਾਵਾਂਗੇ। ਸੋ ਸਾਡੇ ਨਾਲ ਵੀਡੀਓ 'ਚ ਐਂਡ ਤੱਕ ਬਣੇ ਰਹੋ। ਆਹ ਚੀਜ਼ ਤੇ ਕੱਲ੍ਹ ਨੂੰ ਲੰਗਰ ਚੱਲ ਪੈਣਾ। ਉਰੇ ਅਸੀਂ ਅੱਜ ਮਤਲਬ ਰੱਸੀਆਂ ਬੰਨ੍ਹ ਕੇ ਥਾਂ ਰੋਕਤਾ ਉਰੇ, ਕਿਉਂਕਿ ਆਉਂਦੇ ਜਾਂਦੇ ਨਾ ਕੋਈ ਗੱਡੀ ਲਾ ਜਾਂਦਾ ਹੁੰਦਾ ਇੱਥੇ, ਫਿਰ ਜਗ੍ਹਾ ਘੱਟ ਰਹਿ ਜਾਂਦੀ ਹੁੰਦੀ ਹੈ ਜੀ ਲੰਗਰ ਲਾਉਣ ਵਾਸਤੇ। ਤੇ ਉਹ ਫਿਰਦੇ ਸਾਡੇ ਸੇਵਾਦਾਰ, ਆਹ ਹੁੰਦੇ ਸਾਡੇ ਨਾਲ ਦੇ, ਇਹ ਚੱਲ ਪਏ ਹੁਣ ਮੱਥਾ ਟੇਕਣ ਤੇ ਆਪਾਂ ਵੀ ਜਾਵਾਂਗੇ, ਆਪਾਂ ਆਹ ਸੰਗਤ ਨਾਲ ਜਾਵਾਂਗੇ। ਤੇ ਸਵੇਰ ਦੇ ਲੱਗੇ ਹੋਏ ਆ ਸੇਵਾ ਕਰਨ ਲਈ ਉਰੇ। ਘੱਟੋ ਘੱਟ ਅਸੀਂ ਸਾਢੇ ਪੰਜ ਛੇ ਵਜੇ ਲੱਗ ਗਏ ਸੇਵਾ ਕਰਨ ਨੂੰ। ਆਹ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ ਉਦੋਂ ਸਾਫ਼ ਕੀਤਾ ਮਿੱਟੀ ਚੱਕ ਕੇ ਹਨਾ, ਤੇ ਆਹ ਰੱਸੀਆਂ ਬੰਨ੍ਹਤੀਆਂ ਤੇ ਆਹ ਮਾਂਗਰ ਲੱਗੂ, ਉਰੇ ਵੀ ਲੰਗਰ ਲੱਗਣਾ ਤੇ ਮਾਂਗਰ ਵੀ ਸਾਈਡ 'ਤੇ ਤੁਸੀਂ ਖਾਲੀ ਥਾਂ ਦੇਖ ਸਕਦੇ ਹੋ। ਤੇ ਤੁਹਾਨੂੰ ਆਪਣਾ ਮਤਲਬ ਜਿੱਥੇ ਰਿਹਾਇਸ਼ ਕੀਤੀ ਹੋਈ ਆ ਉਹ ਸਾਹਮਣੇ ਪੰਪ ਤੇ ਆ। ਇੱਥੇ ਆਪਣਾ ਟਰੈਕਟਰ ਰੁਕਿਆ ਹੋਇਆ ਹੈਗਾ, ਉਹ ਸਾਹਮਣੇ ਪੱਲੀ ਨਾਲ ਢੱਕਿਆ ਪਿਆ ਹੈਗਾ ਤਰੇਲ ਤੋਂ ਕਿ ਖਰਾਬ ਨਾ ਹੋਵੇ ਟਰਾਲੀ ਤੇ ਟਰੈਕਟਰ। ਤੇ ਤੁਹਾਨੂੰ ਅੱਗੇ ਦਿਖਾਉਣੇ ਆਪਾਂ। ਆਹ ਖੜੇ ਨੇ ਆਪਣੇ ਸਾਧਨ ਜਿਹਦੇ ਆਪਾਂ ਆਏ ਸੀਗੇ, ਤੇ ਆਹ ਸੰਗਤ ਤਿਆਰ ਹੋ ਰਹੀ ਹੈ ਮੱਥਾ ਟੇਕਣ ਵਾਸਤੇ। ਹੋਰ ਜੀ ਠੀਕ ਹੋ?
ਹਾਂ ਬਾਈ ਠੀਕ ਹੈ। My new blog go to Amritsar.
ਤੇ ਨਾ ਨਾ ਤੇ ਆਹ ਤੀ ਆਪਣੀ ਰਿਹਾਇਸ਼ ਕਿ ਟਰਾਲ ਅੱਧੇ ਬੰਦੇ ਟਰਾਲੀ 'ਚ ਪਏ ਸੀਗੇ ਤੇ ਅੱਧੇ ਨੀਚੇ ਤਾਂ ਤਾਹਾਂ ਉਹ ਪਾਇਆ ਹੋਇਆ ਹੈਗਾ ਤੰਬੂ।
ਤੰਬੂ।
ਤੇ ਆਪਣੇ ਕਿਹੜੇ ਸੰਤ ਆਉਣਗੇ ਉਰੇ?
ਹੈ?
ਕਿਹੜੇ ਸੰਤ ਆਉਣਗੇ ਅੱਜ ਲੰਗਰ ਵਾਲੇ?
ਆਪਣੇ ਸੰਤ
ਕੁਲਦੀਪ ਹੈ, ਕੁਲਵਿੰਦਰ ਸਿੰਘ ਕਾਂਤੀ।
ਕੁਲਵਿੰਦਰ ਸਿੰਘ ਕਾਂਤੀ, ਪਿੰਡ ਲੌਂਗੋਵਾਲ।
ਅੱਛਾ। ਅੱਛਾ ਜੀ।
ਇਹ ਸੇਵਾ ਨਿਭਾ ਰਹੇ ਨੇ ਘੱਟੋ ਘੱਟ ਦਸ ਦਸ ਪੰਦਰਾਂ ਸਾਲਾਂ ਤੋਂ।
ਠੀਕ ਹੈ ਜੀ।
ਤੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਚਾਹ, ਲੱਸੀ, ਦੁੱਧ ਸਭ ਕੁਝ ਚੱਲਦਾ।
ਠੀਕ ਹੈ।
ਆਓ ਜੀ ਆਓ, ਬਹੁਤ ਚੜ੍ਹ ਕੇ ਆਓ।
ਠੀਕ।
ਧੰਨਵਾਦ।
ਠੀਕ।
ਇੰਨੀ ਆ ਬਸ, ਇੰਨਾ ਕੁ ਸਾਨੂੰ ਆਉਂਦਾ। ਉਹ ਬਾਹਰ ਕੱਪੜੇ ਖਿਲਾਰੀਆਂ ਦਊਗਾ ਬਾਹਰ।